ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Dainik Savera ਟੀਵੀ ਦੇਖ ਰਹੇ ਹੋ ਤੁਸੀਂ। ਇਸ ਵਕਤ ਮੌਜੂਦ ਹਾਂ ਅਬੋਹਰ ਦੇ ਬੱਸ ਸਟੈਂਡ ਰੋਡ ਉੱਪਰ, ਜਿੱਥੇ ਇੱਕ ਵਿਸ਼ਾਲ ਨਗਰ ਕੀਰਤਨ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਕੱਢਿਆ ਜਾ ਰਿਹਾ ਹੈ ਤੇ ਅ, ਨਗਰ ਥਾਣਾ ਇੱਕ ਦੇ ਉੱਪਰ ਇਹਦਾ ਸਵਾਗਤ ਕੀਤਾ ਜਾ ਰਿਹਾ ਹੈ ਤੇ ਨਗਰ ਥਾਣਾ ਇੱਕ ਦੇ ਮੁਲਾਜ਼ਮ ਜਿਹੜੇ ਆ ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਰਹੇ ਨੇ। ਗੱਲਬਾਤ ਕਰਦੇ ਆ ਨਗਰ ਥਾਣਾ ਦੇ ਜੋ ਮੁਲਾਜ਼ਮ ਨੇ ਉਹਨਾਂ ਨਾਲ ਵੀ ਤੇ ਪ੍ਰਬੰਧਕ ਕਮੇਟੀ ਨਾਲ ਵੀ। ਤੇ ਦੂਸਰਾ ਦੱਸ ਦਈਏ ਦੋਸਤੋ ਕਿ ਨਗਰ ਥਾਣਾ ਇੱਕ ਦੀ ਪੁਲਿਸ ਵੱਲੋਂ ਟ੍ਰੈਫਿਕ ਵੀ ਸੁਚਾਰੂ ਕੀਤਾ ਜਾ ਰਿਹਾ ਹੈ, ਕਿਉਂਕਿ ਜਗ੍ਹਾ ਜਗ੍ਹਾ ਉੱਪਰ ਟ੍ਰੈਫਿਕ ਜਿਹੜਾ ਹੈ ਉਹਦਾ ਪ੍ਰਬੰਧ ਕੀਤਾ ਗਿਆ ਤਾਂ ਕਿ ਕਿਸੇ ਤਰ੍ਹਾਂ ਦਾ ਕੋਈ ਵਿਘਨ ਨਾ ਪਵੇ।
ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਦੇ ਨੂੰ ਆਯੋਜਿਤ ਨਗਰ ਕੀਰਤਨ ਵਿੱਚ ਥਾਣਾ ਸਿਟੀ ਵਨ ਦੇ ਸਾਰੇ ਮੁਲਾਜ਼ਮਾਂ ਨੇ ਐਸਐਚਓ ਪਰਮਜੀਤ ਕੰਬੋਜ ਜੀ ਦੇ ਨੇਤਰਤਵ ਵਿੱਚ ਗੁਰੂ ਦੀਆਂ ਬਖਸ਼ਿਸ਼ਾਂ ਲਿੱਤੀਆਂ ਨੇ, ਗੁਰੂ ਦੀ ਸੇਵਾ ਕੀਤੀ ਹੈ ਔਰ ਸਾਰੇ ਪੰਜ ਪਿਆਰਿਆਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ ਤੇ ਸ਼ਹਿਰ ਦੇ ਭਲੇ ਵਾਸਤੇ ਅਰਦਾਸ ਕੀਤੀ ਗਈ।
ਅੱਜ ਜੀ ਸ੍ਰੀ ਗੁਰਦੁਆਰਾ ਸਾਹਿਬ ਜਿਹੜੇ ਨਾਨਕਸਰ ਵਾਲਿਆਂ ਨੇ ਨਗਰ ਕੀਰਤਨ ਦੀ ਜਿਹੜੀ ਰਮਤਾ ਕੀਤੀ ਸੀ, ਪੜਾਅ ਬਾਰ ਪੜਾਅ ਜਿਹੜਾ ਨਗਰ ਕੀਰਤਨ ਹੈ ਉਹ ਸਾਡੇ ਥਾਣੇ ਦੇ ਅੱਗੇ ਜਦੋਂ ਲੰਘ ਰਿਹਾ ਸੀ, ਤਾਂ ਅਸੀਂ ਗੁਰੂ ਘਰ ਦੀਆਂ ਬਖਸ਼ਿਸ਼ਾਂ ਲੈਣ ਲਈ ਸਾਰੇ ਮੁਲਾਜ਼ਮਾਂ ਨੇ ਇਕੱਠੇ ਹੋ ਕੇ ਸੰਗਤਾਂ ਨੂੰ ਜਿਹੜਾ ਪ੍ਰਸ਼ਾਦ ਵੰਡਾਇਆ ਜੀ। ਬਾਕੀ ਜਿਹੜੇ ਪੰਜ ਪਿਆਰੇ ਆ ਉਹਨਾਂ ਨੂੰ ਅਸੀਂ ਦੁੱਧ ਪਾਇਆ ਜੀ। ਤੇ ਜੋ ਵੀ ਜਿਹੜੇ ਸਾਡੀ ਸੇਵਾ ਜੀ ਕਰ ਸਕੇ ਸੀ, ਉਹ ਸਭ ਸੇਵਾ ਕੀਤੀ ਹੈ।
ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Dainik Savera ਟੀਵੀ ਦੇਖ ਰਹੇ ਹੋ ਤੁਸੀਂ। ਇਸ ਵਕਤ ਮੌਜੂਦ ਹਾਂ ਅਬੋਹਰ ਦੇ ਬੱਸ ਸਟੈਂਡ ਰੋਡ ਉੱਪਰ, ਜਿੱਥੇ ਇੱਕ ਵਿਸ਼ਾਲ ਨਗਰ ਕੀਰਤਨ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਕੱਢਿਆ ਜਾ ਰਿਹਾ ਹੈ ਤੇ ਅ, ਨਗਰ ਥਾਣਾ ਇੱਕ ਦੇ ਉੱਪਰ ਇਹਦਾ ਸਵਾਗਤ ਕੀਤਾ ਜਾ ਰਿਹਾ ਹੈ ਤੇ ਨਗਰ ਥਾਣਾ ਇੱਕ ਦੇ ਮੁਲਾਜ਼ਮ ਜਿਹੜੇ ਆ ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਰਹੇ ਨੇ। ਗੱਲਬਾਤ ਕਰਦੇ ਆ ਨਗਰ ਥਾਣਾ ਦੇ ਜੋ ਮੁਲਾਜ਼ਮ ਨੇ ਉਹਨਾਂ ਨਾਲ ਵੀ ਤੇ ਪ੍ਰਬੰਧਕ ਕਮੇਟੀ ਨਾਲ ਵੀ। ਤੇ ਦੂਸਰਾ ਦੱਸ ਦਈਏ ਦੋਸਤੋ ਕਿ ਨਗਰ ਥਾਣਾ ਇੱਕ ਦੀ ਪੁਲਿਸ ਵੱਲੋਂ ਟ੍ਰੈਫਿਕ ਵੀ ਸੁਚਾਰੂ ਕੀਤਾ ਜਾ ਰਿਹਾ ਹੈ, ਕਿਉਂਕਿ ਜਗ੍ਹਾ ਜਗ੍ਹਾ ਉੱਪਰ ਟ੍ਰੈਫਿਕ ਜਿਹੜਾ ਹੈ ਉਹਦਾ ਪ੍ਰਬੰਧ ਕੀਤਾ ਗਿਆ ਤਾਂ ਕਿ ਕਿਸੇ ਤਰ੍ਹਾਂ ਦਾ ਕੋਈ ਵਿਘਨ ਨਾ ਪਵੇ।
ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਦੇ ਨੂੰ ਆਯੋਜਿਤ ਨਗਰ ਕੀਰਤਨ ਵਿੱਚ ਥਾਣਾ ਸਿਟੀ ਵਨ ਦੇ ਸਾਰੇ ਮੁਲਾਜ਼ਮਾਂ ਨੇ ਐਸਐਚਓ ਪਰਮਜੀਤ ਕੰਬੋਜ ਜੀ ਦੇ ਨੇਤਰਤਵ ਵਿੱਚ ਗੁਰੂ ਦੀਆਂ ਬਖਸ਼ਿਸ਼ਾਂ ਲਿੱਤੀਆਂ ਨੇ, ਗੁਰੂ ਦੀ ਸੇਵਾ ਕੀਤੀ ਹੈ ਔਰ ਸਾਰੇ ਪੰਜ ਪਿਆਰਿਆਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ ਤੇ ਸ਼ਹਿਰ ਦੇ ਭਲੇ ਵਾਸਤੇ ਅਰਦਾਸ ਕੀਤੀ ਗਈ।
ਅੱਜ ਜੀ ਸ੍ਰੀ ਗੁਰਦੁਆਰਾ ਸਾਹਿਬ ਜਿਹੜੇ ਨਾਨਕਸਰ ਵਾਲਿਆਂ ਨੇ ਨਗਰ ਕੀਰਤਨ ਦੀ ਜਿਹੜੀ ਰਮਤਾ ਕੀਤੀ ਸੀ, ਪੜਾਅ ਬਾਰ ਪੜਾਅ ਜਿਹੜਾ ਨਗਰ ਕੀਰਤਨ ਹੈ ਉਹ ਸਾਡੇ ਥਾਣੇ ਦੇ ਅੱਗੇ ਜਦੋਂ ਲੰਘ ਰਿਹਾ ਸੀ, ਤਾਂ ਅਸੀਂ ਗੁਰੂ ਘਰ ਦੀਆਂ ਬਖਸ਼ਿਸ਼ਾਂ ਲੈਣ ਲਈ ਸਾਰੇ ਮੁਲਾਜ਼ਮਾਂ ਨੇ ਇਕੱਠੇ ਹੋ ਕੇ ਸੰਗਤਾਂ ਨੂੰ ਜਿਹੜਾ ਪ੍ਰਸ਼ਾਦ ਵੰਡਾਇਆ ਜੀ। ਬਾਕੀ ਜਿਹੜੇ ਪੰਜ ਪਿਆਰੇ ਆ ਉਹਨਾਂ ਨੂੰ ਅਸੀਂ ਦੁੱਧ ਪਾਇਆ ਜੀ।
ਤੇ ਜੋ ਵੀ ਜਿਹੜੇ ਸਾਡੀ ਸੇਵਾ ਜੀ ਕਰ ਸਕੇ ਸੀ, ਉਸ ਸਭ ਸੇਵਾ ਕੀਤੀ ਹੈ।
ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Dainik Savera ਟੀਵੀ ਦੇਖ ਰਹੇ ਹੋ ਤੁਸੀਂ। ਇਸ ਵਕਤ ਮੌਜੂਦ ਹਾਂ ਅਬੋਹਰ ਦੇ ਬੱਸ ਸਟੈਂਡ ਰੋਡ ਉੱਪਰ, ਜਿੱਥੇ ਇੱਕ ਵਿਸ਼ਾਲ ਨਗਰ ਕੀਰਤਨ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਕੱਢਿਆ ਜਾ ਰਿਹਾ ਹੈ ਤੇ ਅ, ਨਗਰ ਥਾਣਾ ਇੱਕ ਦੇ ਉੱਪਰ ਇਹਦਾ ਸਵਾਗਤ ਕੀਤਾ ਜਾ ਰਿਹਾ ਹੈ ਤੇ ਨਗਰ ਥਾਣਾ ਇੱਕ ਦੇ ਮੁਲਾਜ਼ਮ ਜਿਹੜੇ ਆ ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਰਹੇ ਨੇ। ਗੱਲਬਾਤ ਕਰਦੇ ਆ ਨਗਰ ਥਾਣਾ ਦੇ ਜੋ ਮੁਲਾਜ਼ਮ ਨੇ ਉਹਨਾਂ ਨਾਲ ਵੀ ਤੇ ਪ੍ਰਬੰਧਕ ਕਮੇਟੀ ਨਾਲ ਵੀ। ਤੇ ਦੂਸਰਾ ਦੱਸ ਦਈਏ ਦੋਸਤੋ ਕਿ ਨਗਰ ਥਾਣਾ ਇੱਕ ਦੀ ਪੁਲਿਸ ਵੱਲੋਂ ਟ੍ਰੈਫਿਕ ਵੀ ਸੁਚਾਰੂ ਕੀਤਾ ਜਾ ਰਿਹਾ ਹੈ, ਕਿਉਂਕਿ ਜਗ੍ਹਾ ਜਗ੍ਹਾ ਉੱਪਰ ਟ੍ਰੈਫਿਕ ਜਿਹੜਾ ਹੈ ਉਹਦਾ ਪ੍ਰਬੰਧ ਕੀਤਾ ਗਿਆ ਤਾਂ ਕਿ ਕਿਸੇ ਤਰ੍ਹਾਂ ਦਾ ਕੋਈ ਵਿਘਨ ਨਾ ਪਵੇ।
ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਦੇ ਨੂੰ ਆਯੋਜਿਤ ਨਗਰ ਕੀਰਤਨ ਵਿੱਚ ਥਾਣਾ ਸਿਟੀ ਵਨ ਦੇ ਸਾਰੇ ਮੁਲਾਜ਼ਮਾਂ ਨੇ ਐਸਐਚਓ ਪਰਮਜੀਤ ਕੰਬੋਜ ਜੀ ਦੇ ਨੇਤਰਤਵ ਵਿੱਚ ਗੁਰੂ ਦੀਆਂ ਬਖਸ਼ਿਸ਼ਾਂ ਲਿੱਤੀਆਂ ਨੇ, ਗੁਰੂ ਦੀ ਸੇਵਾ ਕੀਤੀ ਹੈ ਔਰ ਸਾਰੇ ਪੰਜ ਪਿਆਰਿਆਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ ਤੇ ਸ਼ਹਿਰ ਦੇ ਭਲੇ ਵਾਸਤੇ ਅਰਦਾਸ ਕੀਤੀ ਗਈ।
ਅੱਜ ਜੀ ਸ੍ਰੀ ਗੁਰਦੁਆਰਾ ਸਾਹਿਬ ਜਿਹੜੇ ਨਾਨਕਸਰ ਵਾਲਿਆਂ ਨੇ ਨਗਰ ਕੀਰਤਨ ਦੀ ਜਿਹੜੀ ਰਮਤਾ ਕੀਤੀ ਸੀ, ਪੜਾਅ ਪੜਾਅ ਜਿਹੜਾ ਨਗਰ ਕੀਰਤਨ ਹੈ ਉਹ ਸਾਡੇ ਥਾਣੇ ਦੇ ਅੱਗੇ ਜਦੋਂ ਲੰਘ ਰਿਹਾ ਸੀ, ਤਾਂ ਅਸੀਂ ਗੁਰੂ ਘਰ ਦੀਆਂ ਬਖਸ਼ਿਸ਼ਾਂ ਲੈਣ ਲਈ ਸਾਰੇ ਮੁਲਾਜ਼ਮਾਂ ਨੇ ਇਕੱਠੇ ਹੋ ਕੇ ਸੰਗਤਾਂ ਨੂੰ ਜਿਹੜਾ ਪ੍ਰਸ਼ਾਦ ਵੰਡਾਇਆ ਜੀ। ਬਾਕੀ ਜਿਹੜੇ ਪੰਜ ਪਿਆਰੇ ਆ, ਉਹਨਾਂ ਨੂੰ ਅਸੀਂ ਦੁੱਧ ਪਾਇਆ ਜੀ। ਤੇ ਜੋ ਵੀ ਜਿਹੜੇ ਸਾਡੀ ਸੇਵਾ ਜੀ ਕਰ ਸਕੇ ਸੀ, ਉਸ ਸਭ ਸੇਵਾ ਕੀਤੀ ਹੈ।
ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Dainik Savera ਟੀਵੀ ਦੇਖ ਰਹੇ ਹੋ ਤੁਸੀਂ। ਇਸ ਵਕਤ ਮੌਜੂਦ ਹਾਂ ਅਬੋਹਰ ਦੇ ਬੱਸ ਸਟੈਂਡ ਰੋਡ ਉੱਪਰ, ਜਿੱਥੇ ਇੱਕ ਵਿਸ਼ਾਲ ਨਗਰ ਕੀਰਤਨ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਕੱਢਿਆ ਜਾ ਰਿਹਾ ਹੈ ਤੇ ਅ, ਨਗਰ ਥਾਣਾ ਇੱਕ ਦੇ ਉੱਪਰ ਇਹਦਾ ਸਵਾਗਤ ਕੀਤਾ ਜਾ ਰਿਹਾ ਹੈ ਤੇ ਨਗਰ ਥਾਣਾ ਇੱਕ ਦੇ ਮੁਲਾਜ਼ਮ ਜਿਹੜੇ ਆ ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਰਹੇ ਨੇ। ਗੱਲਬਾਤ ਕਰਦੇ ਆ ਨਗਰ ਥਾਣਾ ਦੇ ਜੋ ਮੁਲਾਜ਼ਮ ਨੇ ਉਹਨਾਂ ਨਾਲ ਵੀ ਤੇ ਪ੍ਰਬੰਧਕ ਕਮੇਟੀ ਨਾਲ ਵੀ। ਤੇ ਦੂਸਰਾ ਦੱਸ ਦਈਏ ਦੋਸਤੋ ਕਿ ਨਗਰ ਥਾਣਾ ਇੱਕ ਦੀ ਪੁਲਿਸ ਵੱਲੋਂ ਟ੍ਰੈਫਿਕ ਵੀ ਸੁਚਾਰੂ ਕੀਤਾ ਜਾ ਰਿਹਾ ਹੈ, ਕਿਉਂਕਿ ਜਗ੍ਹਾ ਜਗ੍ਹਾ ਉੱਪਰ ਟ੍ਰੈਫਿਕ ਜਿਹੜਾ ਹੈ ਉਹਦਾ ਪ੍ਰਬੰਧ ਕੀਤਾ ਗਿਆ ਤਾਂ ਕਿ ਕਿਸੇ ਤਰ੍ਹਾਂ ਦਾ ਕੋਈ ਵਿਘਨ ਨਾ ਪਵੇ।
ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਦੇ ਨੂੰ ਆਯੋਜਿਤ ਨਗਰ ਕੀਰਤਨ ਵਿੱਚ ਥਾਣਾ ਸਿਟੀ ਵਨ ਦੇ ਸਾਰੇ ਮੁਲਾਜ਼ਮਾਂ ਨੇ ਐਸਐਚਓ ਪਰਮਜੀਤ ਕੰਬੋਜ ਜੀ ਦੇ ਨੇਤਰਤਵ ਵਿੱਚ ਗੁਰੂ ਦੀਆਂ ਬਖਸ਼ਿਸ਼ਾਂ ਲਿੱਤੀਆਂ ਨੇ, ਗੁਰੂ ਦੀ ਸੇਵਾ ਕੀਤੀ ਹੈ ਔਰ ਸਾਰੇ ਪੰਜ ਪਿਆਰਿਆਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ ਤੇ ਸ਼ਹਿਰ ਦੇ ਭਲੇ ਵਾਸਤੇ ਅਰਦਾਸ ਕੀਤੀ ਗਈ।
ਅੱਜ ਜੀ ਸ੍ਰੀ ਗੁਰਦੁਆਰਾ ਸਾਹਿਬ ਜਿਹੜੇ ਨਾਨਕਸਰ ਵਾਲਿਆਂ ਨੇ ਨਗਰ ਕੀਰਤਨ ਦੀ ਜਿਹੜੀ ਰਮਤਾ ਕੀਤੀ ਸੀ, ਪੜਾਅ ਪੜਾਅ ਜਿਹੜਾ ਨਗਰ ਕੀਰਤਨ ਹੈ ਉਹ ਸਾਡੇ ਥਾਣੇ ਦੇ ਅੱਗੇ ਜਦੋਂ ਲੰਘ ਰਿਹਾ ਸੀ, ਤਾਂ ਅਸੀਂ ਗੁਰੂ ਘਰ ਦੀਆਂ ਬਖਸ਼ਿਸ਼ਾਂ ਲੈਣ ਲਈ ਸਾਰੇ ਮੁਲਾਜ਼ਮਾਂ ਨੇ ਇਕੱਠੇ ਹੋ ਕੇ ਸੰਗਤਾਂ ਨੂੰ ਜਿਹੜਾ ਪ੍ਰਸ਼ਾਦ ਵੰਡਾਇਆ ਜੀ। ਬਾਕੀ ਜਿਹੜੇ ਪੰਜ ਪਿਆਰੇ ਆ, ਉਹਨਾਂ ਨੂੰ ਅਸੀਂ ਦੁੱਧ ਪਾਇਆ ਜੀ।
ਤੇ ਜੋ ਵੀ ਜਿਹੜੇ ਸਾਡੀ ਸੇਵਾ ਜੀ ਕਰ ਸਕੇ ਸੀ, ਉਸ ਸਭ ਸੇਵਾ ਕੀਤੀ ਹੈ।
ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Dainik Savera ਟੀਵੀ ਦੇਖ ਰਹੇ ਹੋ ਤੁਸੀਂ। ਇਸ ਵਕਤ ਮੌਜੂਦ ਹਾਂ ਅਬੋਹਰ ਦੇ ਬੱਸ ਸਟੈਂਡ ਰੋਡ ਉੱਪਰ, ਜਿੱਥੇ ਇੱਕ ਵਿਸ਼ਾਲ ਨਗਰ ਕੀਰਤਨ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਕੱਢਿਆ ਜਾ ਰਿਹਾ ਹੈ ਤੇ ਅ, ਨਗਰ ਥਾਣਾ ਇੱਕ ਦੇ ਉੱਪਰ ਇਹਦਾ ਸਵਾਗਤ ਕੀਤਾ ਜਾ ਰਿਹਾ ਹੈ ਤੇ ਨਗਰ ਥਾਣਾ ਇੱਕ ਦੇ ਮੁਲਾਜ਼ਮ ਜਿਹੜੇ ਆ ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਰਹੇ ਨੇ। ਗੱਲਬਾਤ ਕਰਦੇ ਆ ਨਗਰ ਥਾਣਾ ਦੇ ਜੋ ਮੁਲਾਜ਼ਮ ਨੇ ਉਹਨਾਂ ਨਾਲ ਵੀ ਤੇ ਪ੍ਰਬੰਧਕ ਕਮੇਟੀ ਨਾਲ ਵੀ। ਤੇ ਦੂਸਰਾ ਦੱਸ ਦਈਏ ਦੋਸਤੋ ਕਿ ਨਗਰ ਥਾਣਾ ਇੱਕ ਦੀ ਪੁਲਿਸ ਵੱਲੋਂ ਟ੍ਰੈਫਿਕ ਵੀ ਸੁਚਾਰੂ ਕੀਤਾ ਜਾ ਰਿਹਾ ਹੈ, ਕਿਉਂਕਿ ਜਗ੍ਹਾ ਜਗ੍ਹਾ ਉੱਪਰ ਟ੍ਰੈਫਿਕ ਜਿਹੜਾ ਹੈ ਉਹਦਾ ਪ੍ਰਬੰਧ ਕੀਤਾ ਗਿਆ ਤਾਂ ਕਿ ਕਿਸੇ ਤਰ੍ਹਾਂ ਦਾ ਕੋਈ ਵਿਘਨ ਨਾ ਪਵੇ।
ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਦੇ ਨੂੰ ਆਯੋਜਿਤ ਨਗਰ ਕੀਰਤਨ ਵਿੱਚ ਥਾਣਾ ਸਿਟੀ ਵਨ ਦੇ ਸਾਰੇ ਮੁਲਾਜ਼ਮਾਂ ਨੇ ਐਸਐਚਓ ਪਰਮਜੀਤ ਕੰਬੋਜ ਜੀ ਦੇ ਨੇਤਰਤਵ ਵਿੱਚ ਗੁਰੂ ਦੀਆਂ ਬਖਸ਼ਿਸ਼ਾਂ ਲਿੱਤੀਆਂ ਨੇ, ਗੁਰੂ ਦੀ ਸੇਵਾ ਕੀਤੀ ਹੈ ਔਰ ਸਾਰੇ ਪੰਜ ਪਿਆਰਿਆਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ ਤੇ ਸ਼ਹਿਰ ਦੇ ਭਲੇ ਵਾਸਤੇ ਅਰਦਾਸ ਕੀਤੀ ਗਈ।
ਅੱਜ ਜੀ ਸ੍ਰੀ ਗੁਰਦੁਆਰਾ ਸਾਹਿਬ ਜਿਹੜੇ ਨਾਨਕਸਰ ਵਾਲਿਆਂ ਨੇ ਨਗਰ ਕੀਰਤਨ ਦੀ ਜਿਹੜੀ ਰਮਤਾ ਕੀਤੀ ਸੀ, ਪੜਾਅ ਪੜਾਅ ਜਿਹੜਾ ਨਗਰ ਕੀਰਤਨ ਹੈ ਉਹ ਸਾਡੇ ਥਾਣੇ ਦੇ ਅੱਗੇ ਜਦੋਂ ਲੰਘ ਰਿਹਾ ਸੀ, ਤਾਂ ਅਸੀਂ ਗੁਰੂ ਘਰ ਦੀਆਂ ਬਖਸ਼ਿਸ਼ਾਂ ਲੈਣ ਲਈ ਸਾਰੇ ਮੁਲਾਜ਼ਮਾਂ ਨੇ ਇਕੱਠੇ ਹੋ ਕੇ ਸੰਗਤਾਂ ਨੂੰ ਜਿਹੜਾ ਪ੍ਰਸ਼ਾਦ ਵੰਡਾਇਆ ਜੀ। ਬਾਕੀ ਜਿਹੜੇ ਪੰਜ ਪਿਆਰੇ ਆ, ਉਹਨਾਂ ਨੂੰ ਅਸੀਂ ਦੁੱਧ ਪਾਇਆ ਜੀ। ਤੇ ਜੋ ਵੀ ਜਿਹੜੇ ਸਾਡੀ ਸੇਵਾ ਜੀ ਕਰ ਸਕੇ ਸੀ, ਉਸ ਸਭ ਸੇਵਾ ਕੀਤੀ ਹੈ।
ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Dainik Savera ਟੀਵੀ ਦੇਖ ਰਹੇ ਹੋ ਤੁਸੀਂ। ਇਸ ਵਕਤ ਮੌਜੂਦ ਹਾਂ ਅਬੋਹਰ ਦੇ ਬੱਸ ਸਟੈਂਡ ਰੋਡ ਉੱਪਰ, ਜਿੱਥੇ ਇੱਕ ਵਿਸ਼ਾਲ ਨਗਰ ਕੀਰਤਨ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਕੱਢਿਆ ਜਾ ਰਿਹਾ ਹੈ ਤੇ ਅ, ਨਗਰ ਥਾਣਾ ਇੱਕ ਦੇ ਉੱਪਰ ਇਹਦਾ ਸਵਾਗਤ ਕੀਤਾ ਜਾ ਰਿਹਾ ਹੈ ਤੇ ਨਗਰ ਥਾਣਾ ਇੱਕ ਦੇ ਮੁਲਾਜ਼ਮ ਜਿਹੜੇ ਆ ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਰਹੇ ਨੇ। ਗੱਲਬਾਤ ਕਰਦੇ ਆ ਨਗਰ ਥਾਣਾ ਦੇ ਜੋ ਮੁਲਾਜ਼ਮ ਨੇ ਉਹਨਾਂ ਨਾਲ ਵੀ ਤੇ ਪ੍ਰਬੰਧਕ ਕਮੇਟੀ ਨਾਲ ਵੀ। ਤੇ ਦੂਸਰਾ ਦੱਸ ਦਈਏ ਦੋਸਤੋ ਕਿ ਨਗਰ ਥਾਣਾ ਇੱਕ ਦੀ ਪੁਲਿਸ ਵੱਲੋਂ ਟ੍ਰੈਫਿਕ ਵੀ ਸੁਚਾਰੂ ਕੀਤਾ ਜਾ ਰਿਹਾ ਹੈ, ਕਿਉਂਕਿ ਜਗ੍ਹਾ ਜਗ੍ਹਾ ਉੱਪਰ ਟ੍ਰੈਫਿਕ ਜਿਹੜਾ ਹੈ ਉਹਦਾ ਪ੍ਰਬੰਧ ਕੀਤਾ ਗਿਆ ਤਾਂ ਕਿ ਕਿਸੇ ਤਰ੍ਹਾਂ ਦਾ ਕੋਈ ਵਿਘਨ ਨਾ ਪਵੇ।
ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਦੇ ਨੂੰ ਆਯੋਜਿਤ ਨਗਰ ਕੀਰਤਨ ਵਿੱਚ ਥਾਣਾ ਸਿਟੀ ਵਨ ਦੇ ਸਾਰੇ ਮੁਲਾਜ਼ਮਾਂ ਨੇ ਐਸਐਚਓ ਪਰਮਜੀਤ ਕੰਬੋਜ ਜੀ ਦੇ ਨੇਤਰਤਵ ਵਿੱਚ ਗੁਰੂ ਦੀਆਂ ਬਖਸ਼ਿਸ਼ਾਂ ਲਿੱਤੀਆਂ ਨੇ, ਗੁਰੂ ਦੀ ਸੇਵਾ ਕੀਤੀ ਹੈ ਔਰ ਸਾਰੇ ਪੰਜ ਪਿਆਰਿਆਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ ਤੇ ਸ਼ਹਿਰ ਦੇ ਭਲੇ ਵਾਸਤੇ ਅਰਦਾਸ ਕੀਤੀ ਗਈ।
ਅੱਜ ਜੀ ਸ੍ਰੀ ਗੁਰਦੁਆਰਾ ਸਾਹਿਬ ਜਿਹੜੇ ਨਾਨਕਸਰ ਵਾਲਿਆਂ ਨੇ ਨਗਰ ਕੀਰਤਨ ਦੀ ਜਿਹੜੀ ਰਮਤਾ ਕੀਤੀ ਸੀ, ਪੜਾਅ ਪੜਾਅ ਜਿਹੜਾ ਨਗਰ ਕੀਰਤਨ ਹੈ ਉਹ ਸਾਡੇ ਥਾਣੇ ਦੇ ਅੱਗੇ ਜਦੋਂ ਲੰਘ ਰਿਹਾ ਸੀ, ਤਾਂ ਅਸੀਂ ਗੁਰੂ ਘਰ ਦੀਆਂ ਬਖਸ਼ਿਸ਼ਾਂ ਲੈਣ ਲਈ ਸਾਰੇ ਮੁਲਾਜ਼ਮਾਂ ਨੇ ਇਕੱਠੇ ਹੋ ਕੇ ਸੰਗਤਾਂ ਨੂੰ ਜਿਹੜਾ ਪ੍ਰਸ਼ਾਦ ਵੰਡਾਇਆ ਜੀ। ਬਾਕੀ ਜਿਹੜੇ ਪੰਜ ਪਿਆਰੇ ਆ, ਉਹਨਾਂ ਨੂੰ ਅਸੀਂ ਦੁੱਧ ਪਾਇਆ ਜੀ। ਤੇ ਜੋ ਵੀ ਜਿਹੜੇ ਸਾਡੀ ਸੇਵਾ ਜੀ ਕਰ ਸਕੇ ਸੀ, ਉਸ ਸਭ ਸੇਵਾ ਕੀਤੀ ਹੈ।
ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ।